Fazilka ਦੇ ਪਿੰਡ ਤਰੋਬੜੀ ਧੰਨ ਧੰਨ ਬਾਬਾ ਟਿੱਬੇ ਵਾਲਾ ਦੀ ਸਮਾਧ ਤੇ ਲੱਗਣ ਵਾਲਾ ਮੇਲਾ ਇਸ ਸਾਲ ਵੀ ਬੜੀ ਧੂਮਧਾਮ ਅਤੇ ਸ਼ਰਧਾ ਭਾਵਨਾ ਨਾਲ ਲਗਾਇਆ ਗਿਆ। ਇਸ ਮੇਲੇ ਵਿੱਚ ਦੂਰੋਂ ਨੇੜੋਂ ਆ ਕੇ ਸੰਗਤਾਂ ਨਤਮਸਤਕ ਹੋਈਆਂ ਅਤੇ ਮਨ ਦੀਆਂ ਮੁਰਾਦਾਂ ਮੰਗੀਆਂ। ਇਸ ਮੇਲੇ ਵਿੱਚ ਬਾਬਾ ਜੀ ਦਾ ਅਤੁੱਟ ਲੰਗਰ ਵਰਤਾਇਆ ਗਿਆ। ਇਸ ਮੇਲੇ ਵਿੱਚ ਬੱਚਿਆਂ ਲਈ ਛੋਟੇ ਵੱਡੇ ਪੰਘੂੜੇ ਅਤੇ ਖਾਣ ਪੀਣ ਦੀਆਂ ਸਟਾਲਾਂ ਲਗਾਈਆਂ ਗਈਆਂ। ਇਹ ਮੇਲਾ ਮਾਘ ਮਹੀਨੇ ਦੀ 9 ਨੂੰ ਲਗਾਇਆ ਜਾਂਦਾ ਹੈ। ਇਸ ਮੇਲੇ ਦੇ ਵਿੱਚ ਇੱਕ ਰਾਤ ਪਹਿਲੇ ਪੀਰਾਂ ਦਾ ਗੁਣਗਾਨ ਕੀਤਾ ਜਾਂਦਾ ਹੈ ਅਤੇ ਦੂਸਰੇ ਦਿਨ ਇਹ ਮੇਲਾ ਬੜੀ ਧੂਮਧਾਮ ਅਤੇ ਸ਼ਰਧਾ ਭਾਵਨਾ ਨਾਲ ਲਗਾਇਆ ਜਾਂਦਾ ਹੈ। ਇਸ ਮੇਲੇ ਵਿੱਚ ਖੇਡ ਕਬੱਡੀ, ਕੁਸ਼ਤੀਆਂ ਅਤੇ ਲੜਕੀਆਂ ਦੀ ਕਬੱਡੀ ਦੇ ਮੈਚ ਵੀ ਕਰਵਾਏ ਗਏ। ਤੁਸੀਂ ਵੀ ਦੇਖੋ ਇਹ ਤਸਵੀਰਾਂ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਜੇਕਰ ਸਾਡੇ ਫੇਸਬੁੱਕ ਪੇਜ ਤੇ ਹੋ ਤਾਂ ਸਾਡੇ ਫੇਸਬੁੱਕ ਪੇਜ ਨੂੰ ਹੁਣੇ ਫੋਲੋ ਕਰ ਲਓ।
ਮੇਰੇ ਮਿੱਤਰੋ, ਆਓ ਦੇਖਾਂਗੇ ਦੋ ਪਹਿਲਵਾਨਾਂ ਦੇ ਦਰਮਿਆਨ ਐਨ ਕਹਿੰਦੇ ਟੱਕਰ ਸਿਰੇ ਦੀ ਆ। ਕਬੱਡੀ ਉੱਪਰ ਦੀਆਂ ਜਿਹੜੀਆਂ ਅਸੀਂ ਤਾੜੀਆਂ ਪਾਉਣ ਲੱਗੇ ਆ ਜੀ, ਕਬੱਡੀ ਉੱਪਰ ਦੀਆਂ ਅਸੀਂ ਤਾੜੀਆਂ ਪਾਉਣ ਲੱਗੇ ਆ। ਉਹਨਾਂ ਦੀ ਟੱਕਰ ਆ। ਬਾਬਾ ਪੂਰਨ ਜੀ ਨੇ ਆਪਣੇ ਸਮੇਂ ਦੇ ਵਿੱਚ ਐਨ ਕਹਿੰਦੇ ਟੌਪ ਦੀ ਕਬੱਡੀ ਵੀ ਖੇਡੀ ਆ ਤੇ ਐਨ ਕਹਿੰਦੇ ਕੁਸ਼ਤੀ ਵੀ ਕਹਿੰਦੇ। ਆਓ ਦੇਖਾਂਗੇ ਮੁੰਡਾ ਕਹਿੰਦੇ ਗੁਰਪ੍ਰੀਤ ਮੇਰੇ ਮਿੱਤਰੋ, MR college ਦਾ ਵਿਦਿਆਰਥੀ ਆ। ਆਓ ਧੂੜਾ ਪੱਟੀ। ਜਿੰਨੀਆਂ ਵੀ ਟੀਮਾਂ ਆਈਆਂ ਬਾਈ ਬਣ ਕੇ ਆਪਾਂ ਆਪਣੀ ਐਂਟਰੀ ਕਰਵਾਉਣੀ ਹੈ ਜੀ। ਪਹਿਲਵਾਨਾਂ ਦੇ ਘੋਲਾਂ ਤੋਂ ਬਾਅਦ ਕਬੱਡੀ ਦੀਆਂ ਉਹ ਜਿਹੜੇ ਮੈਚ ਕਰਵਾਏ ਜਾਣਗੇ ਖੇਡ ਗਰਾਊਂਡ ਦੇ ਅੰਦਰ। ਆਓ ਦੇਖਾਂਗੇ ਇੱਕ ਪਾਸੇ ਅਮਨ ਤੇ ਦੂਸਰੇ ਪਾਸੇ ਅਮਨ। ਆਓ ਦੇਖਾਂਗੇ ਕਿ ਰੋਲੀ ਬਣਦੇ ਨੇ ਅੱਜ ਦੇ ਨਿਆਣੇ ਬੱਲੀਏ, ਅਸੀਂ ਬੋਲਦੇ ਨਹੀਂ ਖੁੰਡ ਹੈ ਪੁਰਾਣੇ ਬੱਲੀਏ। ਆਓ ਦੇਖਾਂਗੇ ਇੱਕ ਪਾਸੇ ਤਜਰਬਾ, ਦੂਸਰੇ ਪਾਸੇ ਚੜ੍ਹਦੀ ਬਰੇਸ। ਘਰ ਦਾ ਖਰਚਾ ਜਿਹੜਾ ਨਾ ਖੇਡ ਗਰਾਊਂਡਾਂ ਦੇ ਸਿਰੋਂ ਚੱਲਦਾ। ਇਹ ਕੁੜੀ ਜਿਹੜੀ ਦੌੜ ਲਾਵੇਗੀ ਤੇ ਦੌੜ ਤੋਂ ਬਾਅਦ ਦਰਸ਼ਕਾਂ ਦੀ ਕਚਹਿਰੀ ਦੇ ਵਿੱਚ ਚੱਕਰ ਲਾਵੇਗੀ। ਜ਼ਰੂਰ ਆਪਾਂ ਇਸ ਬੱਚੀ ਦਾ ਵੀ ਮਾਣ ਸਨਮਾਨ ਕਰਾਂਗੇ। ਮੇਰੀ ਬੇਨਤੀ ਹੈ ਦਰਸ਼ਕਾਂ ਦੀ ਕਚਹਿਰੀ ਅੱਗੇ ਇਹ ਕੁੜੀ ਜਿਹੜੀ ਦੌੜ ਲਾਉਣ ਤੋਂ ਬਾਅਦ ਚੱਕਰ ਲਗਾਵੇਗੀ, ਜ਼ਰੂਰ ਮਾਣ ਸਨਮਾਨ ਕਰਾਂਗੇ। ਹਾਂਜੀ, ਉਧਰਲੇ ਪਾਸੇ ਪਹਿਲਵਾਨ ਛਾਤੀ ਤੇ ਜਿਹੜੀਆਂ ਇੱਟਾਂ ਭੰਨ ਰਹੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਟੀਮ ਕਿਹੜੀ ਆ ਗਈ ਬਾਈ ਜੀ? ਕਬੱਡੀ ਦੀ ਕਿਹੜੀ ਟੀਮ ਆ ਗਈ? ਮਿੱਟੀ।
ਦਾ ਫਰੋਲ ਦੇ ਗਿਆ, ਪਰ ਉਧਰਲੇ ਪਾਸੇ ਵੇਖਾਂਗੇ, ਆਹ ਸਿੰਘ ਸਰਦਾਰ ਦੀ ਟੱਕਰ ਹੋ ਗਈ ਮੇਰੇ ਮਿੱਤਰੋ। ਆਹ ਬਾਜਾਂ ਵਾਲੇ ਪਾਤਸ਼ਾਹ ਦੀ ਕਹਿੰਦੇ ਮੁੰਡੇ ਨੇ ਸਿੱਖੀ ਵੀ ਔਰ ਕਹਿੰਦੇ ਸਾਂਭੀ ਹੋਈ ਆ ਤੇ ਬਾਜਾਂ ਵਾਲਿਆ ਆਨੰਦਪੁਰ ਛੱਡ ਦਿੱਤਾ। ਬਾਜ ਕਿਸੇ ਪਾਸੇ, ਘੋੜਾ ਕਿਸੇ ਪਾਸੇ, ਮਾਛੀਵਾੜੇ ਦੇ ਜੰਗਲ ਵਿੱਚ ਆਣ ਸੁੱਤਾ, ਕਲਗੀ ਕਿਸੇ ਪਾਸੇ, ਚੋਲਾ ਕਿਸੇ ਪਾਸੇ। ਚਾਰ ਪੁੱਤ ਬਖਸ਼ੇ ਸੀ ਪਰਮਾਤਮਾ ਨੇ, ਉਹ ਵੀ ਵਾਰ ਦਿੱਤੇ, ਜੋੜਾ ਕਿਸੇ ਪਾਸੇ, ਜੋੜਾ ਕਿਸੇ ਪਾਸੇ। ਖੂਨ ਡੋਲ੍ਹਿਆ ਬੜਾ ਉਸ ਕੌਮ ਦੇ ਲਈ, ਥੋੜਾ ਕਿਸੇ ਪਾਸੇ, ਥੋੜਾ ਕਿਸੇ ਪਾਸੇ। ਔਰ ਅਗਲੇ ਪਾਸੇ ਦੇਖਾਂਗੇ, ਔਰ ਸਿੰਘ ਸਰਦਾਰ ਦੀ ਟੱਕਰ ਮੇਰੇ ਮਿੱਤਰੋ, ਪਰ ਆਹ ਦੇਖਾਂਗੇ, ਔਰ ਗਿਆਨੀ ਨੇ ਵੀ, ਔਰ ਕਹਿੰਦੇ ਬਾਬੇ ਨੇ ਵੀ ਅੱਜ ਕਹਿੰਦੇ ਦੇਗ ਖਾਧੀ ਆ ਮੇਰੇ ਮਿੱਤਰੋ ਦੇਸੀ ਘਿਓ ਵਾਲੀ, ਪਰ ਪਤਾ ਬਾਈ ਕਬੱਡੀ ਓਪਨ ਵਾਲੀਆਂ ਟੀਮਾਂ ਨੂੰ ਬੇਨਤੀ ਆ, ਕਬੱਡੀ ਓਪਨ ਦੀਆਂ ਟੀਮਾਂ ਨੂੰ ਬੇਨਤੀ ਆ। ਦੂਸਰੀ
ਚੰਡੀਗੜ੍ਹ ਤੋਂ ਆਏ ਆ ਮਹਾਰਾਜ ਜੀ, ਲੰਗਰਾਂ ਦੇ ਵਿੱਚ ਹਿੱਸੇ ਭੇਜਦੇ ਆ ਗੁਪਤ ਦਾਨ। ਮਹਾਰਾਜ ਜੀ 500 ਰੁਪਈਆ ਗੁਪਤ ਦਾਨ ਭੇਜਦੇ ਆ। ਬੱਚੇ ਸਾਡੇ ਬਾਰਡਰ ਪੱਟੀ ਤੋਂ ਮਿਲ ਕੇ ਆਏ ਆ ਬਾਜੇ ਵਾਲੇ ਤੋਂ। ਮਹਾਰਾਜ ਜੀ, ਇਹਨਾਂ ਦੇ ਖਾਨੇ ਭਰਪੂਰ ਰੱਖਿਆ ਜੇ। ਤੁਸੀਂ ਆ ਰੱਖਿਆ ਸੀ, ਤੁਹਾਡੇ ਆਖਿਆ ਦੇ ਵਿੱਚ ਬਿਲਕੁਲ ਸਹੀ ਹੈ। ਮਹਾਰਾਜ ਜੀ, ਲੰਗਰਾਂ ਦੇ ਵਿੱਚ ਹਿੱਸੇ ਪਾਉਂਦੇ ਹੋਏ ਖਾਨੇ ਭਰਪੂਰ ਰੱਖਿਆ ਜੇ। ਮਹਾਰਾਜ ਜੀ, ਬੱਚੇ ਗੁਪਤ ਦਾਨ Jalalabad ਤੋਂ ਰਹਿਣ ਤਰੋਬੜੀ ਵਾਲੇ ਸੀ, ਗਏ Jalalabad ਚਲੇ ਗਏ ਹੈ। ਮਹਾਰਾਜ ਜੀ, ਲੰਗਰਾਂ ਦੇ ਵਿੱਚ ਹਿੱਸੇ ਪਾਉਂਦੇ ਹੋਏ।
ਤਾੜੀਆਂ ਮਾਰਦੇ ਨੇ, ਕਬੱਡੀ ਪਾ ਰਿਹਾ ਖੇਡ ਦੇ ਮੈਦਾਨ ਦੇ ਵਿੱਚ। ਬੱਬੂ ਦੀ ਪੈਂਦੀ ਕਬੱਡੀ ਆ ਮੇਰੇ ਮਿੱਤਰੋ। ਜਾਫੀ ਚਾਰ ਨੇ, ਚਾਰੇ ਦੇ ਚਾਰੇ ਤਿਆਰ ਨੇ, ਪੱਟਾਂ ਤੇ ਥਾਪੀਆਂ ਵੱਜਦੀਆਂ ਨੇ, ਪਰ ਉਧਰਲੇ ਪਾਸੇ ਆਓ ਕਹਿੰਦੇ ਭੱਜਣਾ ਪੈਣਾ, ਇੱਕ ਦੇ ਵਿੱਚ ਵੱਜਣਾ ਪੈਣਾ। ਆਓ ਦੇਖਾਂਗੇ ਸਿਰੇ ਦੀ ਟੱਕਰ ਆ ਮੇਰੇ ਮਿੱਤਰੋ, ਕਬੱਡੀ ਪੈਂਦੀ ਆ, ਬਾਹਾਂ ਖਿਲਾਰ ਦਿੱਤੀਆਂ ਨੇ, ਪਰ ਆਓ ਦੇਖਾਂਗੇ ਟੱਕਰ ਸਿਰੇ ਦੀ। ਗੁੱਟ ਫੜੇ ਗਏ ਨੇ, ਚੂੜੀਆਂ ਚੜ੍ਹਾਉਂਦਾ ਬੇਈਮਾਨ ਹੋ ਗਿਆ, ਮੇਰੀ ਬਾਂਹ ਨਾ ਛੱਡੇ ਵਣਜਾਰਾ। ਚੂੜੀਆਂ ਚੜ੍ਹਾਉਂਦਾ ਬੇਈਮਾਨ ਹੋ ਗਿਆ, ਮੇਰੀ ਬਾਂਹ ਨਾ ਛੱਡੇ। ਲੱਕੜ ਵਾਲਾ ਤੇ Abohar ਫਾਈਨਲ ਮੈਚ ਜਿਹੜਾ ਖੇਡਿਆ ਜਾਏਗਾ। ਤਾਂ ਪਹਿਲੀ ਕਬੱਡੀ ਕਹਿੰਦੇ ਮੀਰੀ ਪੀਰੀ ਕਲੱਬ ਦਾ ਪਾਉਣ ਦੇ ਲਈ ਵਧਿਆ ਹੋਇਆ। ਇੱਕ ਕੰਨੀ ਤੇ ਕੀਪਾ ਡਾਕਟਰ ਆ ਮੇਰੇ ਮਿੱਤਰੋ, ਦੂਸਰੀ ਕੰਨੀ ਤੇ ਮਨੂ ਭੰਗਾਲਾ ਵਾਲਾ, ਤੇ ਵਿਚਾਲੇ ਕਹਿੰਦੇ ਸਿੱਖੀ ਸਰੂਪ ਦੇ ਵਿੱਚ ਆਓ ਦੇਖਾਂਗੇ ਮੁੰਡਾ ਕਹਿੰਦੇ, ਆਓ ਦੇਖਾਂਗੇ ਮੇਰੇ ਮਿੱਤਰੋ ਮਨੂ ਭੰਗਾਲਾ ਵਾਲਾ, ਇਹ ਵੀ ਕਹਿੰਦਾ ਜਗਵਿੰਦਰ ਕਹਿੰਦੇ ਬਾਘੇ ਵਾਲੀ ਤੋਂ ਪੁੱਜਿਆ ਹੋਇਆ। ਬਹੁਤ ਬਹੁਤ ਧੰਨਵਾਦ ਕਰਦੇ ਆ ਭਰਾਵਾਂ ਦਾ। ਆਓ ਦੇਖਾਂਗੇ ਅਗਲੀ ਕਬੱਡੀ ਪਾਉਣ ਦੇ ਲਈ, ਆਓ ਦੇਖਾਂਗੇ ਸਿਰੇ ਦੀ ਟੱਕਰ ਮੇਰੇ ਮਿੱਤਰੋ, ਗੱਗੀ ਇਹਦਾ ਅਰਨੀ ਵਾਲਾ ਪਿੰਡ ਆ। ਆਓ ਦੇਖਾਂਗੇ ਗੱਗੀ ਦੇ ਦਰਮਿਆਨ ਟੱਕਰ ਸਿਰੇ ਦੀ, ਟੱਕਰ ਸਿਰੇ ਦੀ।
ਬਹੁਤ ਬਹੁਤ ਧੰਨਵਾਦ ਕਰਦੇ ਆ ਬਾਈ ਬਿੱਟੂ ਕੰਬੋਜ ਜੀ, ਲਾਈਵ ਜੁੜੇ ਹੋਏ ਨੇ ਭਰਾ ਸਾਡੇ, ਮੁਕਾਬਲੇ ਨੂੰ ਤੱਕ ਰਹੇ ਨੇ, ਬਹੁਤ ਬਹੁਤ ਧੰਨਵਾਦ। ਆ ਕਹਿੰਦੇ ਕੀਪਾ ਡਾਕਟਰ ਆ ਮੇਰੇ ਮਿੱਤਰੋ, ਆ ਕਹਿੰਦੇ ਚੋਟੀ ਦਾ ਜੱਫਾ ਕੀਪਾ ਡਾਕਟਰ। ਰੇਡ ਕਹਿੰਦੇ ਗੋਰੇ ਦੀ ਪੈਂਦੀ ਆ, ਇਹਦਾ ਨਾਮ ਵੀ ਗੋਰਾ, ਇਹਦਾ ਰੰਗ ਵੀ ਗੋਰਾ, ਇਹਦਾ ਡੱਬ ਵਾਲਾ ਕਾਲਾ ਪਿੰਡ ਆ। ਤਾਂ ਟੱਕਰ ਕਿਹਦੇ ਨਾਲ ਹੋਏਗੀ? ਆਓ ਕਹਿੰਦੇ ਗੱਲਾਂ ਬਾਤਾਂ ਲੱਗਣਗੀਆਂ ਟਿਕਾਣੇ ਮੇਰੇ ਮਿੱਤਰੋ, ਤੇ ਪੱਟਾਂ ਉੱਤੇ ਮਾਰ ਥਾਪੀ ਕੌਡੀ ਪਾਉਣ ਚੱਲਿਆ ਉਹ ਗੱਭਰੂ ਦੀ ਮਿਹਨਤ ਫਿਰ ਚੜ੍ਹ ਬੋਲਦੀ, ਵਿਸ਼ਾਲ ਘੁਗਰਾਏ ਖੇਡ ਮੰਗਦੀ ਤਪੱਸਿਆ, ਦੁਨੀਆ ਮਨਾਉਣੀ ਨਹੀਂ ਗੱਲ, ਇਹ ਗੱਲ ਸੌਖੀ ਆਓ ਦੁਨੀਆ ਮਨਾਉਣੀ ਨਹੀਂ ਗੱਲ ਸੌਖੀ ਆ।
ਫੜ ਲੈ ਕਰ ਜੇ, ਫੜ ਲੈ, ਫੜ ਲੈ।
ਦੇਖਾਂਗੇ ਗੋਰਾ ਮੇਰੇ ਮਿੱਤਰੋ, ਆਓ ਕਹਿੰਦੇ ਇਹਦਾ ਡੱਬ ਵਾਲੀ ਕਲਾ ਪਿੰਡ ਸਿਰੇ ਦੀ ਟੱਕਰ ਕਲੱਬ ਦਾ ਚੋਬਰ ਕਹਿੰਦੇ ਵਧਿਆ ਹੋਇਆ, ਇਹਦਾ ਸੰਦੀਪ ਨਾ ਜਾਂ ਬਲਰਾਮ ਪੁਲਸੀਆ ਟਰਾਈ ਕਰੇਗਾ ਜਾਂ ਕੀਪਾ ਡਾਕਟਰ ਜਾਂ ਕੀਪਾ ਕਹਿ ਭੰਗਾਲਾ ਵਾਲੇ ਨੂੰ।
ਨਹੀਂ ਨਹੀਂ, ਗਿਆ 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 ਮੁੰਡਾ ਲੈ।
ਆਓ ਜੱਫੇ ਲਾਉਣੇ ਪੈਣੇ ਆ, ਜੱਫੇ ਲਾਉਣੇ ਪੈਣੇ ਆ, ਜੱਫੇ ਲਾਉਣੇ ਪੈਣੇ ਆ। ਆਓ ਦੇਖਾਂਗੇ ਸਿਰੇ ਦੀ ਟੱਕਰ, ਕਦੇ ਸੱਜੇ ਕਦੇ ਖੱਬੇ, ਕਦੇ ਲੈਫਟ ਕਦੇ ਦੇਖੀ ਕੋਟ ਕੱਚੇ ਬੁਰੀ ਨਿਗਾਹ ਨਾ ਰੱਖੀਏ ਭਾਵੇਂ ਭੈਣ ਹੋਵੇ ਵੈਰੀ ਦੀ। ਆਓ ਦੇਖਾਂਗੇ ਸੁੱਖੀ ਲੋਕੇ ਪਿੱਠ ਪਿੱਛੇ ਨਾ ਕੱਢੀਏ ਖਾਰਾਂ ਨੂੰ, ਚੰਗੇ ਸਮੇਂ ਵਿੱਚ ਭੁੱਲੀਏ ਨਾ ਕਦੇ ਜਿਗਰੀ ਯਾਰਾਂ ਨੂੰ, ਚੰਗੇ ਸਮੇਂ ਵਿੱਚ ਭੁੱਲੀਏ ਨਾ। ਕਬੱਡੀ ਪਾਉਣ ਦੇ ਲਈ ਆਓ ਦੇਖਾਂਗੇ ਅਗਲਾ ਚੋਬਰ ਕਹਿੰਦੇ ਫੇਰ ਵਧਿਆ ਹੋਇਆ ਬਲਰਾਮ ਪੁਲਸੀਏ ਨੇ ਟਰਾਈ, ਕਹਿੰਦੇ ਫੇਰ ਤਿਆਰ ਬਰ ਤਿਆਰ ਹੈ ਪੁੱਜੇ ਹੋਏ ਨੇ। ਸਾਰਿਆਂ ਦਾ ਬਹੁਤ ਘੱਟਵਾ ਧੰਨਵਾਦ ਕਰਦੇ ਆ ਜਿੰਨੇ ਵੀ ਦਰਸ਼ਕ ਵੀਰ ਪੁੱਜੇ ਹੋਏ ਨੇ। ਤਿਆਰ ਆ, ਆਓ ਦੇਖਾਂਗੇ ਗੁਰਵਿੰਦਰ ਕਹਿੰਦੇ ਫੇਰ ਤਿਆਰ ਬਰ ਤਿਆਰ ਤੇ ਹੋਣ ਲੱਗਾ ਮੈਚ ਜਿਹਨੂੰ ਸਾਹਨਾ ਵਾਲਾ ਭੇੜ ਕਹਿੰਦੇ ਜਾਫੀਆਂ ਤੇ ਧਾਵੀਆਂ ਦਾ, ਜਿਹਨੂੰ ਕਬੱਡੀ ਤੋਂ ਹੀਰਾ ਬਣ ਜੇ, ਜਿਹਨੂੰ ਲੱਗ ਜੇ ਇਸ਼ਕ ਕਬੱਡੀ ਦਾ। ਆਓ ਦੇਖਾਂਗੇ ਅਗਲੀ ਕਬੱਡੀ ਪਾਉਣ ਦੇ ਲਈ ਫੇਰ ਕਹਿੰਦੇ ਮੁੰਡਾ ਖੇਡ ਦੇ ਮੈਦਾਨ ਦੇ ਵਿੱਚ ਵਧਿਆ ਹੋਇਆ। ਆਓ ਦੇਖਾਂਗੇ ਦੀ ਟੀਮ ਆਇਓ ਜੀ, ਬੀਰੀ ਪੀਰੀ ਤੇ ਡੱਬ ਵਾਲਾ ਕਲਾਂ ਦੀਆਂ ਟੀਮਾਂ ਦੇ ਦਰਮਿਆਨ ਅਗਲਾ ਮੁਕਾਬਲਾ ਖੇਡਿਆ ਜਾਵੇਗਾ। ਆ ਕਹਿੰਦੇ ਮੁੰਡਾ ਕਹਿੰਦੇ ਆ, ਆਓ ਦੇਖਾਂਗੇ ਅੱਜ ਥੋੜੀ ਠੰਡ ਤੋਂ ਵੀ ਰਾਹਤ ਮਿਲੀ ਆ। ਆਣ ਕਹਿੰਦੇ ਚਿੱਟੀਆਂ ਕਪਾਲੀਆਂ ਖੁੱਟੀਆਂ। ਲਓ ਅਗਲੀ ਕਬੱਡੀ ਪਾਉਣ ਦੇ ਲਈ ਫੇਰ ਕਹਿੰਦੇ ਮੁੰਡਾ, ਆਓ ਕਹਿੰਦੇ ਘਾਂਗੇ ਵਾਲਾ ਘੋੜਾ ਮੇਰੇ ਮਿੱਤਰੋ, Ladhuka ਮੰਡੀ ਵਾਲਾ, ਪਰ ਧੀਰਾ ਕੋਚ ਕਹਿੰਦੇ ਤਜਰਬੇਕਾਰ ਆ ਮੇਰੇ ਮਿੱਤਰੋ, ਪੁਰਾਣਾ ਖੁੰਡ ਆ ਤੇ ਵੈਲੀ।
ਹੁਣ ਠੀਕ ਹੈ।
ਦਰਸ਼ਕ ਵੀਰੋ, ਇੱਕ ਵਾਰੀ ਤਾੜੀ ਮਾਰ ਦਿਓ, ਮੈਚ ਦਾ ਨਜ਼ਾਰਾ ਆਉਂਦਾ ਕਿ ਹੋਏ ਨੇ। ਆਓ ਦੇਖਾਂਗੇ ਪੈਂਦੀ ਮੇਰੇ ਮਿੱਤਰੋ ਗੋਰੇ ਦੀ ਕਬੱਡੀ ਖੇਡ ਦੇ ਮੈਦਾਨ ਦੇ ਅੰਦਰ। ਆਓ ਦੇਖਾਂਗੇ ਟੱਕਰ ਸਿਰੇ ਦੀ। ਆਓ ਦੇਖਾਂਗੇ ਮੈਚ ਭਖਦਾ ਜਾਂਦਾ ਮੇਰੇ ਮਿੱਤਰੋ। ਆਹ ਮੈਚ ਕਹਿੰਦੇ ਚੋਟੀ ਦਾ, ਚੋਟੀ ਦੇ ਮੱਲ। ਆਓ ਦੇਖਾਂਗੇ ਕਬੱਡੀਆਂ ਪੈਂਦੀਆਂ ਨੇ, ਜੱਫੇ ਲੱਗਦੇ ਨੇ, ਜੱਫਾ। ਉਧਰਲੇ ਪਾਸੇ ਦੇਖਾਂਗੇ ਟੱਕਰ ਸਿਰੇ ਦੀ ਆ ਮੇਰੇ ਮਿੱਤਰੋ ਖੇਡ ਦੇ ਮੈਦਾਨ ਦੇ ਵਿੱਚ। ਆਓ ਕਹਿੰਦੇ ਗੋਰਾ ਤੇ ਕੌਣ ਪਾਊਗਾ ਕਬੱਡੀ ਅੱਜ ਝੁੱਕ ਝੁੱਕ ਕੇ, ਜਿਹਦੇ ਪੱਟਾਂ ਦੇ ਵਿੱਚ ਜਾਨ ਮਿੱਤਰੋ, ਉਹਨੇ ਜਾਣਾ ਜਿੱਤ ਕੇ, ਜਿਹਦੇ ਪੱਟਾਂ ਦੇ ਵਿੱਚ ਜਾਨ ਮਿੱਤਰੋ, ਉਹਨੇ ਜਾਣਾ ਜਿੱਤ ਕੇ। ਕਰ ਗਿਆ ਗੋਲਾ। ਦੇਖਾਂਗੇ ਅਗਲੀ ਕਬੱਡੀ, 4 ਨੰਬਰ ਜਰਸੀ ਦੇ ਵਿੱਚ ਨੌਜਵਾਨ ਮੁਟਿਆਰ ਕਹਿੰਦੇ ਪਾਉਣ ਦੇ ਲਈ ਵਧੀ ਹੋਈ ਆ। ਆਓ ਦੇਖਾਂਗੇ ਸਿਰੇ ਵਿੱਚ ਅੰਨੂ ਪੂਨਮ ਵਰਗੀਆਂ ਐਨ ਕਹਿੰਦੇ ਅਗਲੀ ਕਬੱਡੀ ਪਾਉਣ ਦੇ ਲਈ। ਆਓ ਕਹਿੰਦੇ ਪਾਇਲ ਮੇਰੇ ਮਿੱਤਰੋ ਫੇਰ ਤਿਆਰ ਬਰ ਤਿਆਰ ਆ। ਇੱਕ ਕੰਨੀ ਤੇ ਅਰਸ਼ੂ ਗਿੱਲ, ਵਿਚਾਲੇ 9 ਨੰਬਰ ਦੇ ਵਿੱਚ ਜਸ਼ਨ ਤੇ ਨਾਲ 3 ਨੰਬਰ ਦੇ ਵਿੱਚ ਸੀਮਾ ਤੇ ਆਓ 13 ਨੰਬਰ ਦੇ ਵਿੱਚ ਖੁਸ਼ੀ। ਆ ਖੜਕਾ, ਦੜਕਾ, ਖੜਕਾ, ਦੜਕਾ ਮੇਰੇ ਮਿੱਤਰੋ। ਆਓ ਖੜਕਾ, ਦੜਕਾ, ਖੜਕਾ, ਦੜਕਾ, ਆਓ ਖੜਕਾ, ਦੜਕਾ। ਖੇਡ ਦੇ ਮੈਦਾਨ ਦੇ ਅੰਦਰ ਲੱਗਦਾ ਜ਼ੋਰ ਮੇਰੇ ਮਿੱਤਰੋ। ਆਓ ਦੇਖਾਂਗੇ ਗੁੱਟ ਫੜੇ ਗਏ ਨੇ। ਤੇਰੀ ਅਗਲੀ ਕਬੱਡੀ ਪਾਉਣ ਦੇ ਲਈ ਖੁਸ਼ੀ ਕਹਿੰਦੇ ਹਰਿਆਣੇ ਵਾਲੀ ਮੁਟਿਆਰ 13 ਨੰਬਰ ਜਰਸੀ ਦੇ ਵਿੱਚ ਐਨ ਕਹਿੰਦੇ ਵਧੀ ਹੋਈ ਆ। ਇੱਕ ਵਾਰੀ ਧੀਆਂ ਦੇ ਨਾਂ ਤੇ ਤਾੜੀ ਮਾਰ ਦਿਓ ਜੀ, ਧੀਆਂ ਦੇ। ਇਹਨਾਂ ਭੈਣਾਂ ਦਾ ਜ਼ਰੂਰ ਕਰਨਾ, ਜ਼ਰੂਰ ਜਿਹੜਾ ਮਾਣ ਸਨਮਾਨ ਆਪਾਂ ਇਹਨਾਂ ਭੈਣਾਂ ਦਾ ਵੀ ਕਰਨਾ। ਆਓ ਦੇਖਾਂਗੇ ਕਹਿੰਦੇ ਪੂਨਮ ਕਬੱਡੀ ਪਾਉਣ ਦੇ ਲਈ ਖੇਡ ਦੇ ਮੈਦਾਨ ਦੇ ਵਿੱਚ ਵਧੀ ਹੋਈ ਆ ਮੇਰੇ ਮਿੱਤਰੋ। ਆਓ ਦੇਖਾਂਗੇ ਟੱਕਰ ਕਹਿੰਦੇ ਸਿਰੇ ਦੀ ਆ। ਆਓ ਦੇਖਾਂਗੇ ਟੱਕਰ ਸਿਰੇ ਦੀ ਆ, ਪਰ ਆ ਕਹਿੰਦੇ ਅਰਸ਼ੂ ਗਿੱਲ, ਆਓ ਦੇਖਾਂਗੇ ਕਰਦੀ ਟਰਾਈ ਮੇਰੇ ਮਿੱਤਰੋ। ਆਓ ਖੇਡ ਦੇ ਮੈਦਾਨ ਦੇ ਵਿੱਚ ਆ ਕੀ ਬਣ ਗਿਆ? ਸਰਪੰਚ ਸਾਹਿਬ, ਤੂੜੀ ਵਾਲੀ ਮਸ਼ੀਨ ਅੱਗੇ ਲਾਂਗਾ ਗਿੱਲਾ ਆਉਣ ਲੱਗ ਪਿਆ। ਆਓ ਕਹਿੰਦੇ ਬਹੁਤ ਬਹੁਤ ਧੰਨਵਾਦ ਕਰਤੀ ਦੇ ਵਿੱਚ। ਆਓ ਕਹਿੰਦੇ ਅਭੀ ਕਬੱਡੀ ਪਾਉਣ ਦੇ ਲਈ ਵਧੀ ਹੋਈ ਆ ਮੇਰੇ ਮਿੱਤਰੋ। ਖੇਡ ਦੇ ਮੈਦਾਨ ਦੇ ਵਿੱਚ ਪੈਂਦੀਆਂ ਨੇ ਰੇਡਾਂ ਅੱਜ ਚੜ੍ਹ ਚੜ੍ਹ ਕੇ, ਵੇਖਦਾ ਜ਼ਮਾਨਾ ਸਾਰਾ ਖੜ ਖੜ ਕੇ ਕਿ ਕੌਣ ਖਿੱਚੂ ਗੁੱਟ, ਕੌਣ। ਬਾਈ ਬਣ ਕੇ ਆਪਾਂ ਦੇਰੀਆਂ ਨਾ ਲਾਈਏ, ਹੁਣ ਮੈਚ ਸ਼ੁਰੂ ਕਰਾਈਏ ਜਲਦੀ ਦੇ ਨਾਲ।
ਕਮੇਟੀ ਵੱਲੋਂ, ਪੂਰੀ ਪੰਚਾਇਤ ਵੱਲੋਂ।
ਟੀਮਾਂ ਸੈੱਟ ਲਾਉਣ ਜੀ।
Referee, coach, committee member.
ਇੱਕ ਰੈਫਰੀ ਸਾਹਿਬ ਦੱਸਣ ਜੀ, ਮੈਚ ਟੀਮ ਜਿਹੜੀ ਚਲੀ ਗਈ ਆ Ladhuka ਮੰਡੀ ਵਾਲੇ ਪਾਸੇ ਤੇ ਦੂਸਰੇ ਪਾਸੇ ਟੀਮ ਜਿਹੜੀ ਸ਼ੂਸ਼ਕ ਦੀ ਚਲੀ ਗਈ ਆ। ਉਹ ਪਹਿਲੀ ਕਬੱਡੀ ਕਹਿੰਦੇ।
ਨਵੀਂ ਆਉਂਦੀ ਵਾਰ ਪੰਚਾਇਤਾਂ ਨਵੀਆਂ ਖਿਡਾਵਣਗੀਆਂ ਟੀਮਾਂ ਇੱਥੇ ਆਉਣ, ਪੰਚਾਇਤਾਂ ਨਵੀਆਂ।
ਮੰਗਲ ਸਿੰਘ ਜੀ ਤੇ ਨਾਲ ਸਾਬਕਾ ਸਰਪੰਚ ਸਰਦਾਰ ਮਾਘ ਸਿੰਘ ਜੀ। ਵੱਖੋ ਵੱਖਰੀਆਂ ਆਪਣੀਆਂ ਜਿਹੜੀਆਂ ਡਿਊਟੀਆਂ ਸਾਂਭੀਆਂ ਹੋਈਆਂ ਨੇ, ਸਾਰੇ ਭਰਾਵਾਂ ਦਾ ਬਹੁਤ ਬਹੁਤ।
ਪਲੇਟ ਨੂੰ ਹੱਥ ਨਾ ਪਾਵੇ, ਚਮਚੇ ਨਾਲ ਮਿਲਣਗੇ। ਖੀਰਾ ਗਰਮਾ ਗਰਮ ਤੁਹਾਡੇ ਮਹਾਰਾਜ ਟਿੱਬੇ ਵਾਲਿਆਂ ਦੇ ਜੈ ਜੈਕਾਰਾਂ ਦੇ। ਜਿਹੜੇ ਮੇਰੇ ਵੀਰ ਨੇ ਸੇਵਾ ਪਾਣੀ ਹੈ, ਮੇਰੀ ਸਾਈਡ ਤੇ ਪਹੁੰਚ ਸਕਦਾ ਹੈ।
ਆਖਰੀ ਹੈ ਮੌਕਾ ਬਾਹਰ ਆਉਂਦੀ ਵਾਰ ਨਵੇਂ।